ਫਗਵਾੜਾ ਦੇ ਪਿੰਡ ਭਾਖੜੀਆਣਾ ਵਿਖੇ ਪਿੰਡ ਵਾਸੀਆਂ ਨੇ ਨਰੇਗਾ ਵਿੱਚ ਫਰਜ਼ੀ ਜੋਬ ਕਾਰਡ ਅਤੇ ਫਰਜ਼ੀ ਦਿਹਾੜੀਆਂ ਨੂੰ ਲੈ ਕੇ ਕੀਤੀ ਪ੍ਰੈਸ ਵਾਰਤਾ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਕੱਲ ਤਾਂ ਮੈਂ ਦੱਸਾਂਗਾ ਤੂੰ ਉਹ ਕਰਕੇ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਸੇਵਾ ਸਿੰਘ।
ਹਾਂਜੀ ਸੇਵਾ ਸਿੰਘ ਜੀ, ਅੱਜ ਕਿਹੜੇ ਪਿੰਡ ਤੋਂ ਆਪਾਂ?
ਸੇਵਾ ਸਿੰਘ ਕੰਗ ਭਾਖੜੀਆਣਾ।
ਹਾਂ ਸਰ, ਕੀ ਮਾਮਲਾ ਕੀ ਜਿਹੜਾ ਅੱਜ?
ਪੰਚਾਇਤ।
ਹਾਂਜੀ।
ਹਾਂਜੀ, ਇਹ ਜਿਹੜੇ ਪਿਛਲੇ ਦਿਨੀ ਤੁਹਾਡੀ ਖਬਰ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਤੇ ਮੁੱਦਾ ਉਠਾਇਆ। ਪਿੰਡ ਵਾਲੇ ਨੌਜਵਾਨਾਂ ਨੇ ਅੱਗੇ ਆ ਕੇ ਐਪਲੀਕੇਸ਼ਨਾਂ ਦਿੱਤੀਆਂ, ਉਹ ਸਹੀ ਡਾਕਟਰ ਮਿਲ ਗਿਆ। ਕੈਂਸਰ ਦਾ ਰੋਗ ਤਾਂ ਸਾਡੇ ਬਹੁਤ ਚਿਰਾਂ ਦਾ ਹੀ ਲੱਗਾ ਹੋਇਆ ਸੀ ਪੰਚਾਇਤ ਦਾ, ਪਰ ਕੋਈ ਡਾਕਟਰ ਸਹੀ ਨਹੀਂ ਸੀ ਪਾਇਆ ਜਾਂਦਾ, ਕਿਉਂਕਿ ਫਗਵਾੜਿਓਂ ਹੈਲੋ ਹੋ ਜਾਂਦੀ ਸੀਗੀ, ਕੰਮ ਬੰਦ ਹੋ ਜਾਂਦਾ ਸੀ। ਬੰਦੇ ਤਾਂ 8-10 ਉਹੀ ਆ, ਉਹ ਵਿੱਚੇ ਹਾਥੀ ਵਾਲਿਆਂ ਦੀ ਕੁਰਸੀ ਤੇ, ਵਿੱਚੇ ਕਾਂਗਰਸ ਦੀ ਤੇ ਵਿੱਚੇ ਭਾਜਪਾ ਦੇ, ਜਾਣੀ ਸਾਰੇ ਵਿੱਚ ਵਿੱਚੇ ਆਮ ਵਾਲਿਆਂ ਦੇ ਬੰਦੇ ਉਹੀ ਘੁੰਮੀ ਜਾਂਦੇ ਆ। ਜਿਹਦਾ ਦੁੱਖ ਜਿੱਥੇ ਸੀਗਾ ਉੱਥੋਂ ਜਾ ਕੇ ਹੈਲੋ ਕਰਾ ਲੈਂਦੇ ਸੀ। ਪਰ ਇਹ ਲੋਕਪਾਲ ਦਾ ਬਹੁਤ ਧੰਨਵਾਦ ਆ ਪਿੰਡ ਵੱਲੋਂ ਵੀ ਤੇ ਅਸੀਂ ਆਪਣੇ ਵੱਲੋਂ ਵੀ ਕਰਦੇ ਆ, ਜਿਨ੍ਹਾਂ ਨੇ ਚੰਗੀ ਤਰ੍ਹਾਂ ਬਿਮਾਰੀ ਦਾ ਇਲਾਜ ਕੀਤਾ ਤੇ ਜਿਹੜਾ ਕੋਹੜ ਆ ਬਾਹਰ ਕੱਢਿਆ। ਬਾਕੀ ਹੁਣ ਨਲਕੇ ਨੁਲਕਿਆਂ ਦੇ ਪੈਪ ਪੂਪ ਜਿਹਾ ਹਜੇ ਹੈਗੇ ਲੰਬੜਦਾਰਾਂ ਦੇ ਘਰੀ ਪਏ, ਆਪਣੇ ਆਪ ਦੇ ਦਿਨ ਤਾਂ ਚੰਗੇ ਰਹਿਣਗੇ, ਨਹੀਂ ਤਾਂ ਦੁਬਾਰਾ ਫੇਰ ਕੰਮ ਚੱਕਾਂਗੇ। ਹੋਰ ਵੀ ਬਿਮਾਰੀਆਂ ਤਾਂ ਬਹੁਤ ਆ, ਪਰ ਆਪਣੇ ਆਪ ਹੀ ਸੁਧਰ ਜਾਣ ਤੇ ਚੰਗੇ ਰਹਿਣਗੇ।
ਤੇ ਅਗਲੀ ਰਣਨੀਤੀ ਕੀ ਹੈ ਜੀ, ਮਤਲਬ ਕੀ ਤੁਹਾਡੀ?
ਵੀ ਜੇ ਖਰਾਬਾ ਕਰਨਗੇ ਤਾਂ ਫਿਰ ਇਹ ਕੰਮ ਹੋਊਗਾ, ਮੁੜ ਮੁੜ ਕੇ ਉੱਪਰ ਅਫਸਰਾਂ ਦੇ ਪੇਸ਼ ਹੋਵਾਂਗੇ ਤੇ ਮੁੜ ਮੁੜ ਕੇ ਫਿਰ ਸੱਚਾਈ ਮੂਹਰੇ ਲਿਆਵਾਂਗੇ।
ਤੇ ਹੁਣ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਸਾਨੂੰ ਪੂਰਾ ਵਿਸ਼ਵਾਸ ਹੋਇਆ ਵੀ ਜੋ ਸਰਕਾਰ ਨੇ, ਲੋਕਪਾਲ ਸਾਹਿਬ ਨੇ ਆਪਣਾ ਐਨ ਸਪਸ਼ਟੀਕਰਨ ਦਿੱਤਾ ਤੇ 27 ਤਰੀਕ ਨੂੰ ਫੈਸਲਾ ਵੀ ਆਇਆ ਤੇ ਬਹੁਤ ਵਧੀਆ ਹੋਇਆ, ਹੱਕ ਦੀ ਹੱਕ ਹੋਈ ਆ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਜਿੰਦਰ ਸਿੰਘ ਹੈ ਜੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਭਾਖੜਿਆਂ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਹੈ?
ਮਾਮਲਾ ਜੀ, ਕੁਛ ਪਿੰਡ ਕਰਮਚਾਰੀਆਂ ਨੇ ਹੈ ਨਾ ਲੋਕਪਾਲ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਸੀ ਨਰੇਗਾ ਸੰਬੰਧੀ, ਜਿਹਦੇ ਵਿੱਚ ਫਰਜ਼ੀ ਜੋਬ ਕਾਰਡ ਤੇ ਫਰਜ਼ੀ ਦਿਹਾੜੀਆਂ ਲਗਾਈਆਂ ਗਈਆਂ। ਉਹ ਸਾਰੇ ਫਰਜ਼ੀ ਦਿਹਾੜੀਆਂ, ਸਾਰੇ ਜੋਬ ਕਾਰਡਾਂ ਦੇ ਵਿੱਚੋਂ, ਉਹਨਾਂ ਦੇ ਵਿੱਚੋਂ ਇੱਕ ਮੈਂ ਦੋਸ਼ੀ ਨਹੀਂ ਪਾਇਆ ਗਿਆ, ਗੁਰਜਿੰਦਰ ਸਿੰਘ ਜੀ, ਜਦ ਕਿ ਮੈਂ ਨਰੇਗਾ 'ਚ ਕੰਮ ਨਹੀਂ ਸੀ ਕੀਤਾ। ਮੈਂ ਪਹਿਲਾਂ ਵੀ ਸਪਸ਼ਟੀਕਰਨ ਦਿੱਤਾ, ਮਾਨਯੋਗ ਲੋਕਪਾਲ ਸਾਹਿਬ ਨੂੰ ਵੀ ਦਿੱਤਾ ਸੀ। ਤੇ ਉਸ ਤੋਂ ਬਾਅਦ ਇਹ ਬੰਦੇ ਜਿਹੜੇ 11 ਬੰਦੇ ਦੋਸ਼ੀ ਪਾਏ ਗਏ ਆ ਜੀ, ਇਹਨਾਂ ਨੂੰ ਰਿਕਵਰੀ ਪਾਈ ਗਈ ਆ ਤੇ ਇਹਨਾਂ ਦੇ ਵਿੱਚੋਂ ਇੱਕ ਦੀ ਡੈਥ ਹੋ ਗਈ ਆ, ਸੇਵਾ ਰਾਮ ਦੀ। ਤੇ ਬਾਕੀ ਅਸੀਂ ਮਾਨਯੋਗ ਲੋਕਪਾਲ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਨਿਰਪੱਖ ਫੈਸਲਾ ਕੀਤਾ ਜੀ, ਸਾਰਾ ਸੋਚ ਕੇ ਜਾਂਚ ਕਰਕੇ। ਉਸ ਦੇ ਵਿੱਚ ਮੈਨੂੰ ਕੋਈ ਰਿਕਵਰੀ ਨਹੀਂ ਪਾਈ ਗਈ। ਮੈਂ ਇੱਕ ਹੈਗਾ ਗਰੀਬ ਬੰਦਾ ਜੀ, ਜੇ ਮੈਨੂੰ ਇਹ ਰਿਕਵਰੀ ਪੈ ਜਾਂਦੀ ਤਾਂ ਮੈਂ ਕਿੱਥੋਂ ਭਰ ਸਕਦਾ ਸੀ, ਜਦ ਕਿ ਮੇਰਾ ਕੋਈ ਇਹਦੇ ਵਿੱਚ ਦੇਣ ਲੈਣੀ ਹੈ ਨਹੀਂ ਸੀ ਜੀ। ਤੇ ਉਹ ਬਾਕੀ ਮੈਂ ਦੱਸਿਆ ਵੀ ਮੈਨੂੰ
ਜਿਹੜਾ ਸਰ ਮੌਜੂਦਾ ਵਾ, ਮੌਜੂਦਾ ਦੇ ਵਿੱਚ ਕੋਈ ਦੋਸ਼ੀ ਪਾਏ ਗਏ?
ਹਾਂਜੀ, ਮੌਜੂਦਾ ਦੇ ਵਿੱਚ ਦੋਸ਼ੀ ਪਾਏ ਗਏ ਆ।
ਕੋਈ ਨਾਮ ਵਗੈਰਾ ਹੈ ਉਹਨਾਂ ਦੇ ਸਰ?
ਨਾਮ ਜੀ ਮਨਜੀਤ ਸਿੰਘ ਪੰਚ, ਜੋ ਕਿ ਸਾਬਕਾ ਰਹਿ ਚੁੱਕਿਆ, ਉਹਨਾਂ ਦੀ ਵਾਈਫ ਹਰਜੀਤ ਕੌਰ ਮੌਜੂਦਾ ਪੰਚ ਆ, ਮਲਕੀਤ ਚੰਦ ਮੌਜੂਦਾ ਪੰਚ ਆ ਤੇ ਜੰਗ ਬਹਾਦਰ ਸਿੰਘ ਸਰਪੰਚ ਸਾਬਕਾ ਤੇ ਤਰਲੋਚਨ ਸਿੰਘ ਲੰਬੜਦਾਰ, ਇਹ ਦੋਸ਼ੀ ਪਾਏ ਗਏ ਆ ਜੀ। ਮੇਰੀ ਰਿਕਵਰੀ ਤਰਲੋਚਨ ਸਿੰਘ ਲੰਬੜਦਾਰ ਤੇ ਜੰਗ ਬਹਾਦਰ ਸਿੰਘ ਸਰਪੰਚ ਨੂੰ ਪਈ ਆ, ਜਿਸ ਕਰਕੇ ਵੀ ਸਾਨੂੰ ਥੋੜਾ ਜਿਹਾ ਹੁਣ ਇਹਨਾਂ ਦਾ ਖਾਸਾ ਆ ਵੀ ਕੋਈ ਸਾਡਾ ਜਾਨੀ ਮਾਨੀ ਨੁਕਸਾਨ ਵੀ ਇਹ ਕਰ ਸਕਦੇ ਆ। ਤਾਂ ਅਸੀਂ ਬਾਕੀ ਲੋਕਪਾਲ ਸਾਹਿਬ ਦਾ ਧੰਨਵਾਦ ਕਰਦੇ ਆ ਜੀ ਤਹਿ ਦਿਲੋਂ।
ਨਾ ਜੀ ਆਪਣਾ?
ਗੁਰਮੀਤ ਸਿੰਘ।
ਹਾਂਜੀ, ਕਿਹੜਾ ਪਿੰਡ ਤੋਂ ਆ ਜੀ?
ਪਿੰਡ ਭਾਖੜੀਆਣਾ।
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ?
ਮਾਮਲਾ ਜੀ, ਜੋ ਪਿਛਲੇ ਦਿਨੀ ਸਾਡੇ ਪਿੰਡ ਵਿੱਚ ਨਰੇਗਾ ਸਕੀਮ ਦੇ ਵਿੱਚ ਘਪਲਾ ਹੋਇਆ ਸੀ, ਉਹਦੇ ਸਬੰਧ ਵਿੱਚ ਅਸੀਂ ਮਾਨਯੋਗ ਲੋਕਪਾਲ ਨੂੰ ਐਪਲੀਕੇਸ਼ਨ ਦਿੱਤੀ ਸੀ। ਉਸ ਦਾ ਫੈਸਲਾ 27/1/25 ਨੂੰ ਆਇਆ ਜੀ। ਉਹਨਾਂ ਨੇ ਜੋ ਜੋ ਬੰਦੇ ਵਿੱਚ 12 ਬੰਦੇ ਦਿੱਤੇ ਸੀ, ਸਾਰੀ ਡਿਟੇਲ ਨਾਲ ਫੈਸਲਾ ਕੀਤਾ ਅਤੇ ਸਾਰੇ ਬੰਦਿਆਂ ਨੂੰ ਦੋਸ਼ੀ ਪਾਇਆ ਗਿਆ। ਉਹਨਾਂ ਦੇ ਵਿੱਚ ਦੋ ਜਿੱਦਾਂ ਮੌਜੂਦਾ ਮੈਂਬਰ ਪੰਚਾਇਤ ਆ ਤੇ ਇੱਕ ਸਾਬਕਾ ਜੀ, ਉਹ ਸਾਰੇ ਦੋਸ਼ੀ ਪਾਏ ਗਏ ਆ ਤੇ ਉਹਨਾਂ ਦੇ ਵਿਰੁੱਧ ਫੈਸਲਾ ਆਇਆ। ਉਹਨਾਂ ਨੂੰ ਰਿਕਵਰੀ ਕਰਾਉਣ, ਜਮ੍ਹਾਂ ਕਰਾਉਣ ਲਈ ਕਿਹਾ ਗਿਆ ਜੀ। ਤੇ ਬਾਕੀ ਜੋ ਲੋਕਪਾਲ ਜੀ ਨੇ ਡੀਸੀ ਨੂੰ ਰਿਪੋਰਟ ਭੇਜ ਦਿੱਤੀ ਆ, ਡੀਸੀ ਸਾਹਿਬ ਅਗਲੀ ਕਾਰਵਾਈ ਕਰਨਗੇ।
ਜਿਹੜੇ ਮੌਜੂਦਾ ਦੇ ਵਿੱਚ ਕੋਈ ਨਾਮ ਵਗੈਰਾ ਹੈ ਉਹਨਾਂ ਦੇ?
ਹਾਂਜੀ ਹਾਂਜੀ, ਹੈਗੇ ਜੀ, ਮੌਜੂਦਾ ਦੇ ਵਿੱਚ ਵੀ ਨਾਮ ਹੈਗੇ ਆ, ਜੋ ਆਪਣੇ ਮੌਜੂਦਾ ਮਨਜੀਤ ਕੌਰ ਆ ਤੇ ਆਪਣੇ ਮਲਕੀਤ ਚੰਦ ਆ ਜੀ।
ਕੋਈ ਬੇਦੋਸ਼ੀ ਵੀ ਪਾਇਆ ਗਿਆ?
ਬੇਦੋਸ਼ੀ ਨਹੀਂ ਜੀ ਪਾਇਆ ਗਿਆ ਕੋਈ। ਗੁਰਜਿੰਦਰ ਸਿੰਘ ਬੇਦੋਸ਼ੀ ਪਾਇਆ ਗਿਆ। ਇੱਕ ਮੈਂਬਰ ਦੀ ਜਿਹੜਾ ਦੋਸ਼ੀ ਸੀ, ਉਹਦੀ ਮੌਤ ਹੋ ਚੁੱਕੀ ਹੈ ਜੀ।
ਉਹਨਾਂ ਦਾ ਨਾਮ ਵਗੈਰਾ ਕੀ ਹੈ ਜੀ?
ਸੇਵਾ ਸਿੰਘ, ਸੇਵਾ ਰਾਮ, ਉਹਨਾਂ ਦੀ ਉਹਦੀ ਮੌਤ ਹੋ ਚੁੱਕੀ ਆ। ਤਾਂ ਜੋ ਆਪਣੇ ਬੇਦੋਸ਼ੀ ਪਾਇਆ ਗਿਆ ਉਹ ਗੁਰਜਿੰਦਰ ਸਿੰਘ ਸਨ of Gurdev Singh.
ਜੀ, ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਵਿੱਕੀ ਭਾਖੜੀਆਣਾ, ਤਹਿਸੀਲ ਫਗਵਾੜਾ ਜੀ, ਜ਼ਿਲ੍ਹਾ ਕਪੂਰਥਲਾ ਜੀ।
ਕੀ ਮਾਮਲਾ ਕੀ ਜਿਹੜਾ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ?
ਇਹ ਮਾਮਲਾ ਜੀ ਨਰੇਗਾ ਦੇ ਵਿੱਚ ਫਰਜ਼ੀ ਹਾਜ਼ਰੀਆਂ ਦਾ ਮਾਮਲਾ ਸੀ। ਉਹਦੇ ਸੰਬੰਧ 'ਚ 27 ਜਨਵਰੀ ਨੂੰ ਫੈਸਲਾ ਆਇਆ ਜੀ। ਉਹਦੇ ਵਿੱਚ ਇਹ ਸਾਰੇ ਜਿਨ੍ਹਾਂ ਦੇ ਬਰਖਲਾਫ ਐਪਲੀਕੇਸ਼ਨ ਸੀ, ਕਰੀਬ 11-12 ਬੰਦੇ ਸੀਗੇ ਜੀ। ਇਹ ਸਾਰੇ ਦੋਸ਼ੀ ਪਾਏ ਗਏ ਆ ਜੀ। ਇਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਨਿਰਦੋਸ਼ਾ ਪਾਇਆ ਗਿਆ ਆ, ਗੁਰਜਿੰਦਰ ਸਿੰਘ ਸਨ of Gurdev Singh, ਉਹਦੀ ਜਿਹੜੀ ਆ ਰਿਕਵਰੀ ਆ, ਉਹਦੀ ਤਰਲੋਚਨ ਸਿੰਘ ਲੰਬੜਦਾਰ ਸਨ of Tara Singh ਤੇ ਜੰਗ ਬਹਾਦਰ ਸਿੰਘ ਸਨ of Lachhman Singh ਦੇ ਜਾਣੀ ਕਿ ਉਹਨਾਂ ਵੱਲ ਪੈ ਗਈ ਆ, ਕਿਉਂਕਿ ਉਹਨਾਂ ਦਾ ਹੀ ਕਸੂਰ ਸੀਗਾ। ਇਹ ਗੁਰਜਿੰਦਰ ਸਿੰਘ ਨਿਰਦੋਸ਼ਾ ਪਾਇਆ ਗਿਆ, ਬਾਕੀਆਂ ਨੂੰ ਰਿਕਵਰੀ ਪੈ ਗਈ ਆ ਜੀ। ਹਾਂਜੀ।
ਮੌਜੂਦਾ ਦੇ ਵਿੱਚ ਕੋਈ ਹੈ?
ਇਹ ਮੌਜੂਦਾ ਪੰਚਾਇਤ ਦੇ ਵਿੱਚ ਜੀ ਆਪਣੇ ਵਾਰਡ ਨੰਬਰ 3 ਤੋਂ ਜੀ ਆਪਣੇ ਮਲਕੀਤ ਚੰਦ ਆ ਜੀ ਉਰਫ ਟੋਨੀ, ਤੇ ਇਹਦੇ ਵੀ ਜੀ ਨਰੇਗਾ ਦੇ ਵਿੱਚ ਫਰਜ਼ੀ ਹਾਜ਼ਰੀਆਂ ਤੇ ਇਹਨੂੰ ਵੀ ਰਿਕਵਰੀ ਪਈ ਆ ਜੀ। ਤੇ ਇੱਕ ਵਾਰਡ ਨੰਬਰ 1 ਤੋਂ ਆ ਜੀ ਹਰਜੀਤ ਕੌਰ ਵਾਈਫ ਆਫ ਮਨਜੀਤ ਸਿੰਘ ਜੀਤਾ। ਮਨਜੀਤ ਸਿੰਘ ਜੀਤਾ ਵੀ ਸਾਬਕਾ ਪੰਚ ਆ ਜੀ, ਪਿਛਲੀ ਪੰਚਾਇਤ 'ਚ ਉਹ ਸੀਗਾ, ਹੁਣ ਮੌਜੂਦਾ ਪੰਚਾਇਤ 'ਚ ਉਹਦੀ ਵਾਈਫ ਆ ਜੀ। ਉਹਨਾਂ ਦੋਨਾਂ ਨੂੰ ਰਿਕਵਰੀ ਪਈ ਆ, ਜਦ ਕਿ ਜਿਹੜੇ ਦੋਨਾਂ ਦੇ ਜੌਬ ਕਾਰਡ ਆ, ਜਦ ਕਿ ਗੌਰਮੈਂਟ ਦਾ ਇਹ ਕਾਨੂੰਨ ਆ ਜੀ, ਇੱਕ ਘਰ 'ਚੋਂ ਦੋ ਜੌਬ ਕਾਰਡ ਹੋ ਨਹੀਂ ਸਕਦੇ, ਪਰ ਉਹਨਾਂ ਨੇ ਆਪਣੇ ਜਾਣੀ ਕਿ ਆਪਣਾ ਉਹ ਚੰਮਦੀਆਂ ਚਲਾਈਆਂ ਉਹਨੀ ਉਸ ਵੇਲੇ ਜਦੋਂ ਪੰਚਾਇਤ ਉਹਨੀ ਆਪਣੇ ਦੋਨਾਂ ਦੇ ਬਣਾਏ ਆ ਜੌਬ ਕਾਰਡ।
ਤੇ ਅਗਲੀ ਕੀ ਰਣਨੀਤੀ ਆਪਣੀ?
ਅਗਲੀ ਜੀ ਸਾਡੀ ਰਣਨੀਤੀ ਇਹੀ ਹੈ ਜੀ, BDO ਸਾਹਿਬ ਨੂੰ ਅਪੀਲ ਕਰਦੇ ਆ ਜੀ, DC ਸਾਹਿਬ ਨੂੰ ਕਰਦੇ ਆ ਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਕਰਦੇ ਆ। ਉਹਨਾਂ ਦਾ ਧੰਨਵਾਦ ਵੀ ਕਰਦੇ ਆ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਦੀ ਸਰਕਾਰ 'ਚ ਸਾਨੂੰ ਇਹ ਪਿੰਡ ਵਾਸੀਆਂ ਨੂੰ ਇਨਸਾਫ ਮਿਲਿਆ ਜੀ। ਤੇ ਇਹ ਜਿਹੜੀ ਅਸੀਂ ਬੇਨਤੀ ਕਰਦੇ ਆ ਕਿ ਇਹ ਜਿਹੜੀ ਰਿਕਵਰੀ ਆ ਇਹਨਾਂ ਤੋਂ ਜਲਦ ਤੋਂ ਜਲਦ ਪਵਾਈ ਜਾਵੇ ਤੇ ਅੱਗੇ ਤੋਂ ਜਿਹੜਾ ਆ ਕੋਈ ਇਸ ਹਿਸਾਬ ਨਾਲ ਕਾਨੂੰਨ ਸੈੱਟ ਕੀਤੇ ਜਾਣ ਕਿ ਇਹ ਜਿਹੜਾ ਆ ਵਿੱਚ ਜਿਹੜੀ ਇਹ ਲੀਕੇਜ ਹੋ ਰਹੀ ਆ ਪੈਸੇ ਦੀ, ਗੌਰਮੈਂਟ ਦੇ ਖਜ਼ਾਨੇ ਨਾਲ ਖਿਲਵਾੜ ਹੋ ਰਹੀ ਆ, ਇਹ ਜਿਹੜੀ ਆ ਬੰਦ ਕੀਤੀ ਜਾਵੇ ਤੇ ਇਹਨਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਆ ਸਖਤ ਤੋਂ ਸਖਤ ਕੀਤੀ ਜਾਵੇ ਜੀ।
ਗੌਰਮੈਂਟ ਨੂੰ ਕਿੱਦਾਂ ਦੇਖ ਰਹੇ ਤੁਸੀਂ ਜਿੱਦਾਂ
ਗੌਰਮੈਂਟ ਦਾ ਜੀ ਬਹੁਤ ਵਧੀਆ ਇਹਦੇ ਵਿੱਚ ਭੂਮਿਕਾ ਰਹੀ ਹੈ ਜੀ। ਤੇ ਮਾਣਯੋਗ ਲੋਕਪਾਲ ਸਾਹਿਬ ਜੀ ਜਸਵਿੰਦਰ ਸਿੰਘ ਜੀ, ਉਹਨਾਂ ਦਾ ਅਸੀਂ ਸਾਰੇ ਪਿੰਡ ਵਾਸੀ ਦੇਣਾ ਨਹੀਂ ਦੇ ਸਕਦੇ, ਜਿਨ੍ਹਾਂ ਨੇ ਸਾਡੀ ਸੁਣਵਾਈ ਕੀਤੀ ਹੈ, ਨਹੀਂ ਤਾਂ ਸਾਡੀ ਤਾਂ ਇੱਥੇ ਸੁਣਦਾ ਕੋਈ ਨਹੀਂ ਸੀ ਜੀ। ਉਹਨਾਂ ਨੇ ਇੱਕ ਸੱਚ ਦੇ ਨਾਲ ਸੱਚ ਦੇ ਪਹਿਰਾ ਦਿੰਦੇ ਹੋਏ ਆਪਣੇ ਆਪਣੇ ਫਰਜ਼ ਨੂੰ ਨਿਭਾਇਆ ਆ ਜੀ। ਅਸੀਂ ਸਾਰੇ ਪਿੰਡ ਵਾਸੀ ਉਹਨਾਂ ਦਾ, ਲੋਕਪਾਲ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਮੁੱਖ ਮੰਤਰੀ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਜਿੱਦਾਂ ਹੁਣ ਪਿੰਡ ਦੇ ਵਿੱਚ ਦੂਸਰੀ ਧਿਰ ਵਾ, ਕੋਈ ਉਹਦੇ ਨਾਲ ਤੁਹਾਡੀ ਕੋਈ ਗੱਲਬਾਤ ਕੋਈ?
ਹਾਂਜੀ, ਉਹ ਜੀ ਉਹ ਦੂਸਰੀ ਧਿਰ ਨਾਲ ਕੋਈ ਨਹੀਂ। ਹਾਂਜੀ, ਲੰਘਦੇ ਵੜਦਿਆਂ ਨੂੰ ਗਲਤ ਕਮੈਂਟ ਕਰਦੇ ਆ, ਉਹ ਕਰਦੇ ਕਰੀ ਜਾਣ ਜੀ, ਸਾਡੀ ਸਿਹਤ ਤੇ ਕੀ ਅਸਰ ਆ। ਜੇ ਕੋਈ 19 21 ਕਰਨਗੇ ਜੀ, ਪ੍ਰਸ਼ਾਸਨ ਵੀ ਹੈਗਾ ਆ ਜੀ, ਤੇ ਚਲੋ ਪਿੰਡ ਵਾਸੀ ਵੀ ਨਾਲ ਆ, ਅਸੀਂ ਸਾਰੇ ਹੈਗੇ ਹੀ ਆ।
ਮੇਰਾ ਨਾਮ ਭਾਜੀ ਸਰਵੀਸ ਸਿੰਘ, ਪਿੰਡ ਭਾਖੜੀਆਣਾ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਤੁਸੀਂ?
ਇਹ ਮਾਮਲਾ ਭਾਜੀ ਇਦਾਂ ਹੋਇਆ ਵੀ ਇਹਨਾਂ ਨੇ ਨਾ ਕੁਛ ਕੁ ਫਰਜ਼ੀ ਆਪਣੇ ਜੌਬ ਕਾਰਡ ਬਣਾ ਕੇ ਨਰੇਗਾ 'ਚੋਂ ਪੈਸੇ ਖਾਣ ਦੀ ਕੋਸ਼ਿਸ਼ ਕੀਤੀ, ਕੋਸ਼ਿਸ਼ ਨਹੀਂ ਕੀਤੀ, ਖਾਧੇ ਆ, ਉਹ ਤਾਂ ਸਾਬਤ ਹੋ ਗਿਆ। ਹੁਣ 27 ਤਰੀਕ ਨੂੰ ਫੈਸਲਾ ਆਇਆ, ਇਹਨਾਂ ਦੀਆਂ ਚੋਰੀਆਂ ਸਾਰੀਆਂ ਨੰਗੀਆਂ ਹੋਈਆਂ ਐਨ ਚੰਗੀ ਤਰ੍ਹਾਂ। ਤਰਲੋਚਨ ਲੰਬੜਦਾਰ, ਜੰਗ ਬਹਾਦਰ ਸਰਪੰਚ ਤੇ ਹੋਰ ਵੀ ਐਰਾ ਵਗੈਰਾ ਜਿਹੜੇ ਦੱਸ ਅੱਡੇ ਤੁਹਾਨੂੰ 2.5-2.5 ਲੱਖ ਦੇ ਸੋਫਿਆਂ ਵਾਲੇ, ਉਹਨਾਂ ਨੇ ਜਿਹੜੇ ਆਪਣੇ ਗਰੀਬਾਂ ਦੇ ਜਿਹੜੇ ਪੈਸੇ, ਜਿਹੜੇ ਗਰੀਬਾਂ ਦੇ ਹੱਕ ਦੇ ਬਣਦੇ ਸੀਗੇ ਪੈਸੇ, ਜਿਹੜੇ ਆਪਣੇ ਖਾਤਿਆਂ 'ਚ ਪਵਾ ਕੇ ਖਾਣ ਦੀ ਕੋਸ਼ਿਸ਼ ਕੀਤੀ ਆ ਤੇ ਗਰੀਬਾਂ ਨਾਲ ਜਿਹੜਾ ਧੱਕਾ ਸੀਗਾ ਉਹ ਨਸ਼ਰ ਹੋਇਆ ਭਾਜੀ ਇਹਨਾਂ ਦਾ। ਜਿਹੜਾ ਗਰੀਬਾਂ ਦਾ ਇਹ ਚਾਹੁੰਦੇ ਸੀ ਨਾ ਕਰਨਾ, ਜਿਹੜਾ ਗਰੀਬਾਂ ਦਾ ਹੱਕ ਖਾਣਾ ਚਾਹੁੰਦੇ ਸੀ, ਉਹ ਹੱਕ ਖਾਂਦੇ ਖਾਂਦੇ ਹੁਣ ਇਹ ਚੋਰ ਸਾਬਤ ਹੋਏ ਆ ਪਿੰਡ ਤੇ ਚਲੋ।
ਜਿਹੜਾ ਮੌਜੂਦਾ ਹੈਗੇ ਆ ਬੰਦੇ, ਉਹਨਾਂ ਦੇ ਵਿੱਚ ਕੋਈ ਦੋਸ਼ੀ ਵਗੈਰਾ ਕੋਈ ਕਰਾਰ ਕੀਤਾ ਗਿਆ?
ਹਾਂਜੀ, ਮੌਜੂਦਾ ਪੰਚਾਂ 'ਚ ਵੀ ਮੈਨੂੰ ਉਮੀਦ ਆ 2 ਜਾਂ 3 ਪੰਚਾਂ ਦੇ ਘਰੋਂ ਆਪ ਵੀ ਤੇ ਘਰੋਂ ਵੀ ਉਹ ਭਾਜੀ ਇਹ 'ਚ ਹੈਗੇ ਆ। ਉਹ ਵੀ ਅੱਗੇ ਬਣਦੀ ਕਾਰਵਾਈ 'ਚ ਅਸੀਂ ਗੌਰਮੈਂਟ ਨੂੰ ਕਵਾਂਗੇ ਵੀ ਇਹ ਬੰਦੇ ਗਲਤ ਆ ਜਿਹੜੇ ਆ, ਇਹਨਾਂ ਨੂੰ ਪੰਚੀਆਂ ਇਹਨਾਂ ਦੀਆਂ ਖਾਰਜ ਕਰਨੀਆਂ ਚਾਹੀਦੀਆਂ, ਇਹਨਾਂ ਨੂੰ ਰਹਿਣ ਨਹੀਂ ਦੇਣਾ ਚਾਹੀਦਾ ਜਿਹੜੇ ਚੋਰੀ ਕਰਦੇ ਆ ਤੇ ਚੋਰ ਆ ਜਿਹੜੇ।
ਕੋਈ ਨਾਮ ਵਗੈਰਾ ਹੈ ਇਹਨਾਂ ਦੇ?
ਨਾਮ ਭਾਜੀ ਕੋਈ ਨਹੀਂ, ਸਮਾਂ ਆਉਣ ਤੇ ਉਹ ਵੀ ਦਿਆਂਗੇ ਸਾਰੇ ਤੁਹਾਨੂੰ, ਕੋਈ ਦਿੱਕਤ ਨਹੀਂ ਹੈ। ਉੱਦਾਂ ਮੇਰੇ ਹਿਸਾਬ ਨਾਲ ਜੀਤੇ ਪੰਚ ਦੀ ਆ ਤੇ ਮਨਜੀਤ ਸਿੰਘ ਜੀਤਾ ਤੇ ਟੋਨੀ ਦੀ ਆ, ਇਹਨਾਂ ਦੋਹਾਂ ਦੇ ਆਪਸੀ ਘਰਾਂ ਦੇ ਆ।
ਮਨਜੀਤ ਸਿੰਘ ਜੀਤਾ ਜੀ।
ਤੇ ਹੋਰ ਇਹਨਾਂ ਨੇ ਭਾਜੀ ਪਿੰਡ 'ਚ ਬਹੁਤ ਧੱਕੇ ਕੀਤੇ ਆ, ਗਰੀਬ ਬੰਦਿਆਂ ਦੇ ਰਾਸ਼ਨ ਦੇ ਕਾਰਡ ਕਟਾਇਓ ਆ, ਹੋਰ ਇਦਾਂ ਦੇ ਕਾਫੀ ਧੱਕੇ ਕੀਤੇ ਆ। ਉਹਨਾਂ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਨੀ ਆ ਗਾਂਹ ਜਿਹੜੇ ਗਰੀਬ ਦਾ ਕਾਰਡ ਕੱਟ ਹੋਇਆ ਉਹਦੇ ਬਣਵਾਵਾਂਗੇ ਤੇ ਜਿਹੜੇ ਅਮੀਰਾਂ ਦੇ ਇਹਨਾਂ ਨੇ ਜਿਹੜੇ ਤਕੜਿਆਂ ਦੇ ਬਣਵਾ ਕੇ ਰੱਖੇ ਹੋਆ ਉਹ ਕਟਵਾਵਾਂਗੇ ਵੀ ਭਾਜੀ ਚੰਗੀ ਤਰ੍ਹਾਂ ਨਾਲ ਸਾਰਾ ਜਿਹੜਾ ਅੱਗੇ ਤੋਂ ਅਸੀਂ।
ਕੋਈ ਆਪਣੀ ਕੋਈ ਲਾਗ ਡਾਟ ਤਾਂ ਨਹੀਂ ਇਹਨਾਂ ਨਾਲ ਕੋਈ?
ਨਹੀਂ ਨਹੀਂ ਮਹਾਰਾਜ, ਲਾਗ ਡਾਟ ਕੋਈ ਨਹੀਂ ਆ, ਪਿੰਡ ਦਾ ਹੀ ਕੰਮ ਹੈ ਸਾਰਾ। ਇਹ ਪਿੰਡ 'ਚ ਚੋਰੀਆਂ ਕਰਦੇ ਆ, ਇਹੀ ਇਹਨਾਂ ਦਾ ਸਾਡੀ ਲਾਗ ਡਾਟ ਆ ਵੀ ਚੋਰੀਆਂ ਪਿੰਡ ਦੀਆਂ ਬੰਦ ਕਰੋ ਤੁਸੀਂ। ਬਸ ਜਿਹੜੀਆਂ ਪਿੰਡ 'ਚ ਤੁਸੀਂ ਚੋਰੀਆਂ ਕਰਦੇ, ਜਿਹੜੀਆਂ ਗਰਾਂਟਾਂ ਖਾਣ ਲੱਗੇ ਹੋ ਆ, ਉਹ ਬੰਦ ਕਰਨ। ਹਜੇ ਹੋਰ ਪਤਾ ਨਹੀਂ ਕਿੰਨੀਆਂ ਕੁ ਚੋਰੀਆਂ ਨਿਕਲਣੀਆਂ ਸਾਹਿਬ ਇਹਨਾਂ ਦੀਆਂ, ਹਲੇ ਤਾਂ ਸ਼ੁਰੂ ਆ ਕੰਮ।